ਚੱਦੜ ਸਾਹਿਬ, ਜੇ ਇਸ ਸਮਾਜ ਨੂੰ ਕਦੇ ਕਿਸੇ ਅਦਾਲਤਾਂ ਦੇ ਵਿੱਚ ਜਾ ਕੇ ਗਵਾਹੀ ਦੇਣ ਦੇ ਵੀ ਅਧਿਕਾਰ ਨਹੀਂ ਸੀ ਅਛੂਤ ਕਰਕੇ।
ਹਾਂ। ਬਿਲਕੁਲ ਬਿਲਕੁਲ।
ਗਵਾਹੀ ਅੰਦਰ ਹੀ ਨਹੀਂ ਸੀ ਜਾ ਸਕਦੇ।
ਹਾਂ, ਨਹੀਂ ਨਹੀਂ ਜਾ ਸਕਦੇ, ਹਾਂ, ਸ਼ੂਦਰ ਹੈ।
ਸ਼ੂਦਰ ਹੈ।
ਬਾਹਰ ਬਾਹਰ ਹੀ ਰਹਿਣਾ।
ਬਾਹਰ ਅਛੂਤ ਹੈ।
ਛੂਤ ਹੈ ਬਸ, ਹਾਂ, ਛੂਤ ਹੈ ਬਾਹਰ।
ਤੇ ਅੱਜ ਉਸ ਅਛੂਤ ਸਮਾਜ ਦੇ ਵਿੱਚੋਂ baba sahib ਭੀਮ ਰਾਓ dr ambedkar ਜੀ ਦੇ ਸੰਕਲਪ ਦੀ ਬਦੌਲਤ,
ਹਾਂ
ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਸੰਕਲਪ ਦੀ ਬਦੌਲਤ, ਜਿਸ ਸਮਾਜ ਦੇ ਲੋਕਾਂ ਨੂੰ ਕਦੇ ਗਵਾਹੀ ਦੇਣ ਦਾ ਅਧਿਕਾਰ ਨਹੀਂ ਸੀ, ਉਹ ਅੱਜ ਜਿੱਥੇ ਗਵਾਹੀ ਦੇਣੀ ਹੁੰਦੀ ਸੀ, ਉਹਨਾਂ ਅਦਾਲਤਾਂ ਦੇ ਵਿੱਚ ਜੱਜ ਬਣ ਕੇ ਬੈਠੇ ਆ।
ਹਾਂ। ਆ ਲਓ ਜੀ, ਹਾਂ, ਜਿਹੜਾ ਗਵਾਹੀ ਦੇਣੀ ਹੁੰਦੀ ਉਹ ਖੁਦ ਜੱਜ ਬਣੇ ਹੋਏ ਆ।
ਉਹ ਖੁਦ ਜੱਜ ਬਣ ਕੇ ਆਪਣੇ ਸਮਾਜ ਨੂੰ ਇਨਸਾਫ ਦੇ ਰਹੇ, ਨਿਆਂ ਦੇ ਰਹੇ। ਨਿਆਂਪਾਲਿਕਾਵਾਂ ਦੇ ਵਿੱਚ ਉਹ ਅੱਜ ਅੱਜ ਹੁਕਮ ਚਲਾ, ਉਹ ਹਥੌੜੀ, ਲੱਕੜ ਵਾਲੀ ਹਥੌੜੀ।
ਥੋੜੀ, ਹਾਂ, ਲੱਕੜ ਵਾਲੀ ਹਥੌੜੀ, ਹਾਂਜੀ।
ਉਹ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਿਨ੍ਹਾਂ ਵਾਸਤੇ ਸੰਕਲਪ ਲਿਆ ਸੀ, ਉਹਨਾਂ ਦਾ ਸੰਕਲਪ ਪੂਰਾ ਹੋਇਆ।
ਦਾ ਹੁਕਮ ਹੈ। ਪੂਰਾ ਹੋਇਆ, ਦੇਖਿਆ ਜਾਵੇ ਤਾਂ ਪੂਰਾ ਹੋਇਆ।
ਤੇ ਅੱਜ ਉਹ ਲੱਕੜ ਵਾਲੀ ਹਥੌੜੀ ਹੱਥ ਦੇ ਵਿੱਚ ਫੜ ਕੇ ਠਾ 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 ਕਰਕੇ ਉਹ ਅੱਜ ਹੁਕਮ ਸੁਣਾ ਰਹੇ ਨੇ। ਕਦੇ ਉਹਨਾਂ ਨੂੰ ਗਵਾਹੀ ਦੇਣ ਦੇ ਅਧਿਕਾਰ ਨਹੀਂ ਸੀ।
ਨਹੀਂ।